ਇਹੋ ਪੁੱਛਗਿੱਛ ਕੀਤੀ ਜੇ ਵੀ ਆਹ ਤੁਸੀਂ ਇਹ ਬੰਦੇ ਨੂੰ ਪਛਾਣਦੇ ਜੇ? ਮੈਂ ਕਿਹਾ, ਭਾਜੀ, ਸਾਡੇ ਪੁੱਤ ਦਾ ਜਵਾਈ ਆ, ਝੂਠ ਨਹੀਂ ਮਾਰਦਾ।
ਕੀ ਨਾਂ ਕੀ ਹੈ?
ਕਰਨ।
ਉਹ ਤੁਹਾਡੇ ਪੋਤਰੇ ਜਵਾਈ ਹੈ? ਕਿੱਥੋਂ ਦਾ ਹੈ?
ਤਲਵੰਡੀ ਨਾਲ। ਉਹਦੇ ਵੱਲ ਮੈਨੂੰ ਇਹੋ ਪੁੱਛਿਆ ਵਾ ਵੀ ਇਹਨੂੰ ਤੁਸੀਂ ਜਾਣਦੇ ਜੇ, ਇਹ ਕਿੱਥੇ ਆ? ਤੇ ਮੈਂ ਕਿਹਾ ਵੀ ਉੱਥੇ। ਮੁੜ ਕੇ ਫਿਰ ਇਹਨਾਂ ਨੂੰ ਨਾਲ ਲੈ ਕੇ ਆਂਦੇ, ਸਾਡੇ ਨਾਲ ਚੱਲੋ।
ਅੱਛਾ।
ਇਹ ਕਰਕੇ ਫਿਰ ਇਹਨਾਂ ਨੂੰ ਨਾਲ ਲੈ ਕੇ ਇੱਥੇ ਸਵੇਰ ਦੇ ਆਏ ਜੀ 5 ਵਜੇ।
ਹੁਣ ਕੀ ਕਹਿ ਕੇ ਗਏ ਤੁਹਾਨੂੰ?
ਹੁਣ ਆਂਦੇ ਸੀ ਵੀ ਤੁਸੀਂ 8 ਤਰੀਕ ਨੂੰ ਉੱਥੇ ਪੇਸ਼ ਕਰੋ।
ਉਹਨੂੰ ਪੇਸ਼ ਕਰਾਓ।
ਕਿਹਨੂੰ?
ਉਹਨੂੰ, ਕਰਨ ਨੂੰ।
ਤੇ ਘਰੋਂ ਭੱਜਿਆ ਕਿਉਂ ਨਾ? ਕਹਿ ਰਹੇ ਸੀ ਵੀ ਘਰੋਂ ਭੱਜ ਗਿਆ ਕੋਈ।
ਮੇਰਾ ਪੋਤਰਾ ਹੀ ਆ। ਇਹ ਨਵਜੋਤ ਦਾ ਭਰਾ ਪ੍ਰਭਜੋਤ, ਪ੍ਰਭਜੋਤ ਨਹੀਂ, ਪ੍ਰਭਜੋਤ ਤੇ ਉੱਥੇ ਆ ਨਾ, ਇਹ ਨਵਜੋਤ ਹੈ। ਇਹ ਡਰਦਾ ਹੀ ਚਲੇ ਗਿਆ ਵੀ ਖਰੇ ਵੀ ਉਹਨੂੰ ਜੇਲ੍ਹ 'ਚ ਖੜਿਆ ਵਾ ਤੇ ਕੀਤਾ ਕੋਈ ਵੀ ਮੈਨੂੰ ਵੀ ਨਾ ਕਿਤੇ ਲੈ ਜਾ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ।
ਤੇ ਇੱਕ ਕਹਿਣ ਡਏ ਨੇ ਇੱਕ ਜੇਲ੍ਹ 'ਚ ਆ।
ਨਹੀਂ, ਉਹ ਪੋਤਰਾ ਹੈ।
ਹੈਂ?
ਪੋਤਰਾ ਹੀ ਭੱਜਿਆ ਤੇ ਪੋਤਰਾ ਹੀ। ਤਿੰਨ ਭੈਣ ਭਰਾ ਨੇ।
ਅੱਛਾ, ਪੋਤਰਾ।
ਬੇਟਾ ਸਾਡਾ ਮਰ ਗਿਆ ਨਾ, ਡੈਥ ਹੋ ਗਈ ਉਹਦੀ।
ਅੱਛਾ।
ਹਾਂਜੀ, ਇਹ ਛੋਟੇ ਛੋਟੇ ਬੱਚੇ ਪਾਲੇ।
ਤੇ ਇੱਕ ਪੋਤਰਾ ਜੇਲ੍ਹ 'ਚ ਆ?
ਹਾਂਜੀ।
ਤੇ ਇੱਕ?
ਇੱਕ ਤੇ ਸਕੂਲ ਜਾਂਦਾ ਹੈ।
ਤੇ ਅੱਛਾ, ਤਿੰਨ ਪੋਤਰੇ ਸੀ?
ਹਾਂਜੀ, ਦੋ।
ਦੋ।
ਇੱਕ ਪੋਤਰੀ ਵਿਆਹੀ ਹੈ।
ਅੱਛਾ, ਤੇ ਤਲਾਸ਼ੀ ਲਈ ਘਰ ਦੀ?
ਹਾਂਜੀ।
ਸਾਰਾ ਘਰ ਖੋਲ੍ਹਿਆ?
ਹਾਂਜੀ, ਕੁਛ ਨਹੀਂ ਮਿਲਿਆ।
ਹੁਣ ਜਾਣ ਲੱਗੇ ਕੀ ਕਹਿ ਗਏ?
ਹੁਣ ਆਂਦੇ ਆ ਵੀ ਤੁਸੀਂ ਉੱਥੇ ਉਹਨਾਂ ਨੂੰ ਪੇਸ਼ ਕਰਾਓ। ਉਹਨਾਂ ਦਾ ਮੰਮੀ ਡੈਡੀ ਪੇਸ਼ ਕਰਾਵੇ, ਮੈਂ ਕੀ ਕਰਾਂ? ਮੇਰੇ ਆਖੇ ਸਾਡੇ ਖੁਦ ਬੱਚੇ ਨਹੀਂ ਗੇ, ਅੱਜ ਕੱਲ੍ਹ ਤੁਹਾਨੂੰ ਪਤਾ ਹੈ।
ਉਹ ਤੁਹਾਡੀ ਬੇਟੀ ਵੱਲੋਂ ਵੀ ਕਹਿਣ ਡਏ ਸੀ ਨਾ ਵੀ ਉਹ ਕਿਉਂ ਨਹੀਂ ਆ ਰਹੀ?
ਉਹਦਾ ਮਾਮਾ ਸਹੁਰਾ ਨਹੀਂ ਜੇ ਠੀਕ ਹੈਗਾ, ਉਹਨੂੰ ਜਵਾਬ ਦਿੱਤਾ ਨਾ ਡਾਕਟਰਾਂ ਨੇ। ਉਹ ਹੁਣ ਚੰਡੀਗੜ੍ਹ ਲੈ ਕੇ ਚੱਲੇ, ਉਹ ਉਹਨਾਂ ਦੇ ਨਾਲ ਹੈ। ਹਾਂਜੀ।
ਤੁਹਾਡੇ ਤੇ ਪ੍ਰੈਸ਼ਰ ਵੀ ਕੋਈ ਪਾਇਆ?
ਨਹੀਂ, ਸਾਡੇ ਤੇ ਨਹੀਂ। ਸਾਨੂੰ ਆਂਦੇ ਵੀ ਤੁਸੀਂ ਉਹਨਾਂ ਨੂੰ ਬੁਲਾਓ। ਇਹ ਮੈਂ ਜਿਹੜਾ ਜਿਹੜਾ
ਪ੍ਰੈਸ਼ਰ ਇਹੋ ਮਾਰਿਆ ਨਾ ਵੀ ਇਹਨੂੰ ਪੇਸ਼ ਕਰਾਓ।
ਹਾਂਜੀ।
ਆ ਪ੍ਰੈਸ਼ਰ ਤਦੇ ਮਾਰਾ, ਪੇਸ਼ ਕਰਾਓ, ਨਹੀਂ ਤਾਂ ਜੇ ਨਾ ਪੇਸ਼ ਕਰੋਗੇ, ਫਿਰ ਤੁਹਾਨੂੰ ਪੁੱਛਿਆ ਜਾਊਗਾ।
ਹਾਂ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੇਸ਼ ਕਰੋ।